ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ ਕਿ ਇਹਨਾਂ ਨੇ ਸਰਕਾਰ ਬਣਦੇ ਸਾਰ ਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਉਹਨਾਂ ਨੇ ਸਰਕਾਰ ਬਣਦੇ ਸਾਰ ਹੀ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਨਹੀਂ ਤਾਂ ਤੁਸੀਂ 75 ਸਾਲ ਦਾ ਇਤਿਹਾਸ ਫੋਲ ਕੇ ਦੇਖ ਲਓ, ਪੰਜਾਬ ਦੀ ਸੱਤਾ ਦੇ ਵਿੱਚ ਜਿਨ੍ਹਾਂ ਨੇ ਰਾਜ ਕੀਤਾ, ਉਹਨਾਂ ਨੇ ਪਹਿਲਾਂ 2 ਸਾਲ ਤਾਂ ਲਾਰੇ ਲਾਏ, ਤੀਜੇ ਸਾਲ ਕੰਮ ਕੀਤਾ ਔਰ ਚੌਥੇ ਸਾਲ ਫੇਰ ਲਾਰੇ ਲਾਏ, ਪੰਜਵੇਂ ਸਾਲ ਫੇਰ ਇਲੈਕਸ਼ਨ ਹੋ ਜਾਂਦੀ ਸੀ। ਸੋ ਅਸੀਂ ਵੀ ਇਦਾਂ ਦੇ ਆਦੀ ਹੋ ਜਾਂਦੇ ਸੀ, ਪਰ ਸਾਨੂੰ ਜਿਹੜੀ ਇਹ ਸਰਕਾਰ ਮਿਲੀ ਪੰਜਾਬ ਨੂੰ, ਔਰ ਇਹਨਾਂ ਨੇ 2 ਸਾਲਾਂ ਦੇ ਵਿੱਚ ਹੀ ਇੰਨੇ ਕੰਮ ਕਰ ਦਿੱਤੇ ਕਿ ਮੈਨੂੰ ਲੱਗਦਾ ਕਿ ਕਿਸੇ ਸਰਕਾਰ ਨੇ 5 ਸਾਲਾਂ ਦੇ ਵਿੱਚ ਵੀ ਨਹੀਂ ਕੀਤੇ ਹੋਣੇ, ਕਿਉਂਕਿ ਜ਼ਰੂਰੀ ਸੀ ਬਿਜਲੀ, ਐਜੂਕੇਸ਼ਨ, ਸਿਹਤ ਸਹੂਲਤਾਂ ਮੇਰੇ ਹਿਸਾਬ ਨਾਲ, ਕਿਉਂਕਿ ਜੇਕਰ ਸਾਡੇ ਕੋਲ ਚੰਗੀ ਐਜੂਕੇਸ਼ਨ ਆ ਤੇ ਸਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਸਾਡਾ ਬੱਚਾ ਪੜ੍ਹ ਲਿਖ ਕੇ ਡਾਕਟਰ, ਜੱਜ, ਇੰਜੀਨੀਅਰ ਬਣ ਜਾਣਾ। ਕਿਉਂਕਿ ਪਿਛਲੇ ਦਿਨੀਂ ਸਾਡੀਆਂ 42 ਕੁੜੀਆਂ ਜਿਹੜੀਆਂ ਉਹ ਜੱਜ ਬਣੀਆਂ, ਔਰ ਜਿਹੜੀਆਂ ਜੱਜ ਬਣ ਗਈਆਂ ਉਹਨਾਂ ਵੱਲ ਦੇਖ ਕੇ ਹੋਰਾਂ ਨੇ ਵੀ ਜੱਜ ਬਣਨਾ ਹੈ, ਕਿਉਂਕਿ ਐਜੂਕੇਸ਼ਨ ਦਾ ਮੌਕਾ ਮਿਲਿਆ, ਮੁਫਤ ਐਜੂਕੇਸ਼ਨ ਮਿਲੀ ਸਾਨੂੰ। ਔਰ ਉਸ ਤੋਂ ਬਾਅਦ 90% ਘਰ ਇਦਾਂ ਦੇ ਵੀ ਜਿਨ੍ਹਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕੋਈ ਸਾਡੇ ਤਾਂ ਆਪਣੇ ਘਰ ਜ਼ੀਰੋ ਆਉਂਦਾ ਬਿੱਲ, ਮੈਂ ਤਾਂ ਕਹਿਣੀ ਇਹ ਗੱਲ ਵੀ ਸਾਰਿਆਂ ਦੇ ਜ਼ੀਰੋ ਆਉਂਦਾ। ਸੋ ਇਸ ਕਰਕੇ ਔਰ ਜਿਹੜੇ ਮੁਹੱਲਾ ਕਲੀਨਿਕ ਬਣਾਏ ਔਰ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਉਹਨਾਂ ਨੇ ਕੀਤੇ ਆ ਕਿ ਜਿਹੜੇ ਸ਼ਲਾਘਾਯੋਗ ਆ ਔਰ ਘੱਟ ਸਮੇਂ ਦੇ ਵਿੱਚ ਕੀਤੇ। ਪਰ ਹੁਣ ਸਮਾਂ ਕਿਸ ਗੱਲ ਦਾ ਹੈ? ਚੋਣ ਕਰਨ ਦਾ, ਕਿ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਆ, ਉਹ ਕੁਝ ਪਾਰਟੀਆਂ ਇਦਾਂ ਦੀਆਂ ਜਿਨ੍ਹਾਂ ਦੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਉਹ ਕਿਸੇ ਦੌੜ ਦੇ ਵਿੱਚ ਹੀ ਹੈ ਨਹੀਂ। ਔਰ ਗੱਲ ਇਹ ਇੱਥੇ ਹੁੰਦੀ ਚਰਨਜੀਤ ਚੰਨੀ ਦੀ, ਪਿਛਲੇ ਦਿਨੀਂ ਜਦੋਂ ਇਹ ਮੁੱਖ ਮੰਤਰੀ ਬਣਿਆ ਔਰ ਸਾਡੇ ਵਿੱਚ ਵੀ ਸੀ ਕਿ ਸਮਾਜ ਦਾ ਬੰਦਾ ਮੁੱਖ ਮੰਤਰੀ ਬਣਿਆ, ਪਰ ਜਿੰਨਾ ਇਹਨੇ 3 ਮਹੀਨਿਆਂ ਦੇ ਵਿੱਚ ਸਮਾਜ ਦਾ ਇਹਨੇ ਘਾਟਾ ਕਰਾਇਆ, ਮੇਰੇ ਹਿਸਾਬ ਨਾਲ ਕਿ ਅੱਜ ਤੱਕ ਇਸ ਦੇਸ਼ ਦੀ ਕਿਸੇ ਸਟੇਟ ਦੇ ਵਿੱਚ ਵੀ ਇਦਾਂ ਦਾ ਨਖਿੱਧ ਮੁੱਖ ਮੰਤਰੀ ਨਹੀਂ ਬਣਿਆ ਹੋਣਾ। ਕਿਉਂਕਿ ਇਹਨੇ 3 ਮਹੀਨਿਆਂ 'ਚ ਕੀਤਾ ਕੀ? ਕਹਿੰਦਾ ਜੀ ਮੈਂ ਮੰਜੇ ਬੁਣ ਲੈਂਦਾ, ਕਦੀ ਕਹਿੰਦਾ ਮੈਂ ਬੱਕਰੀਆਂ ਚੋ ਲੈਂਦਾ, ਕਦੀ ਕਹਿੰਦਾ ਮੈਂ ਟੈਂਟ ਲਾ ਲੈਂਦਾ, ਕਦੀ ਕਹਿੰਦਾ ਮੈਂ ਸਾਊਂਡ ਦਾ ਕੰਮ ਵੀ ਕਰਦਾ ਰਿਹਾ। ਵੀ ਚੰਗੀ ਗੱਲ ਆ, ਤੂੰ ਕੰਮ ਕਰਦਾ ਰਿਹਾ, ਠੀਕ ਹੈ, ਪਰ ਆਪਣੀ ਕੋਈ ਉਪਲਬਧੀ ਤਾਂ ਗਿਣਾ, ਤੂੰ ਕੀ ਕਰ ਰਿਹਾ ਪੰਜਾਬ ਲਈ? ਇਸ ਬੰਦੇ ਨੇ 3 ਮਹੀਨਿਆਂ ਦੇ ਵਿੱਚ ਕੋਈ ਵੀ ਕੰਮ ਨਹੀਂ ਕੀਤਾ। ਜੇ ਕੀਤਾ ਤਾਂ ਤੁਸੀਂ ਦੱਸ ਦਿਓ, ਇੱਕ ਵੀ ਕੰਮ ਨਹੀਂ ਕੀਤਾ। ਔਰ ਜਿਹੜੇ ਇਹਦੇ ਹਲਕੇ ਦੇ ਲੋਕ ਸੀ, ਉਹਨਾਂ ਨੇ ਇਹਨੂੰ ਨਕਾਰ ਦਿੱਤਾ, ਕਿਉਂਕਿ ਇਹ ਇਲੈਕਸ਼ਨ ਤੋਂ ਬਾਅਦ ਲੱਭਦਾ ਹੀ ਨਹੀਂ। ਔਰ ਕਾਂਗਰਸ ਨੇ ਦੇਖਿਆ ਵੀ ਇਹਦਾ ਇੱਥੇ ਮਾਹੌਲ ਜਿਹਾ ਬਣਿਆ, ਇਹਨੂੰ ਇੱਥੇ ਲਿਆ ਕੇ ਇਲੈਕਸ਼ਨ ਲੜਾ ਲਈਏ। ਪਰ ਹੁਣ ਜਿਹੜੇ ਇਹ ਜਲੰਧਰ ਦੇ ਲੋਕ ਵੀ ਆ, ਇਹਨੂੰ ਚੰਗੀ ਤਰ੍ਹਾਂ ਜਾਣ ਗਏ ਆ, ਕਿਉਂਕਿ ਵੀ ਇਹਨੇ ਇਲੈਕਸ਼ਨ ਲੜ ਕੇ ਇੱਥੋਂ ਚਲੇ ਜਾਣਾ, ਕਿਉਂਕਿ ਇਹਨੇ ਜਿਹੜੀ ਉਹ ਕਿਰਾਏ ਤੇ ਲਈ ਆ, ਕਿਉਂਕਿ ਤੁਸੀਂ ਫੈਸਲਾ ਕਰਨਾ ਕਿ ਪਵਨ ਕੁਮਾਰ ਟੀਨੂ ਜੀ ਤੁਹਾਡੇ ਨਗਰ ਦੇ ਨੇ, ਤੁਹਾਡੇ ਪਿੰਡ ਦੇ ਨਹੀਂ, ਤੁਹਾਨੂੰ 1 ਮਿੰਟ 'ਚ ਤੁਸੀਂ ਇਹਨਾਂ ਦੇ ਘਰ ਚਲ ਜਾਣਾ। ਔਰ ਜਿਹੜਾ ਇਹ ਚਰਨਜੀਤ ਸਿੰਘ ਚੰਨੀ ਆ, ਇਹ 160 ਕਿਲੋਮੀਟਰ ਦੂਰ ਤੋਂ ਸਾਡੇ ਵਿੱਚ ਆਇਆ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਤਰ੍ਹਾਂ ਗੁਰਦਾਸਪੁਰ ਤੋਂ ਸੰਨੀ ਦਿਓਲ ਨੇ ਇਲੈਕਸ਼ਨ ਲੜੀ ਸੀ ਤੇ ਉਹ ਮੈਂਬਰ ਪਾਰਲੀਮੈਂਟ ਬਣ ਕੇ ਲੋਕਾਂ ਨੂੰ ਲੱਭਿਆ ਨਹੀਂ ਸੀ ਤੇ ਲੋਕ ਉਹਨੂੰ ਗਾਲਾਂ ਕੱਢਦੇ ਸੀ। ਸੋ ਇਸ ਕਰਕੇ ਇਹ ਚਰਨਜੀਤ ਸਿੰਘ ਚੰਨੀ ਨੇ ਵੀ ਤੁਹਾਨੂੰ ਲੱਭਣਾ ਨਹੀਂ। ਔਰ ਗੱਲ ਕੰਪੈਰੀਜ਼ਨ ਦੀ ਆ, ਔਰ ਪਵਨ ਕੁਮਾਰ ਟੀਨੂ ਜੀ ਦੇ ਇਦਾਂ ਦਾ ਕੋਈ ਵੀ ਐਲੀਗੇਸ਼ਨ ਨਹੀਂ ਹੋਣਾ ਕਿ ਪਵਨ ਕੁਮਾਰ ਟੀਨੂ ਜੀ ਨੇ ਕੋਈ ਗਲਤ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਕੀਤੀ ਹੋਵੇ ਔਰ ਕਦੀ ਕਿਤੇ ਨਸ਼ੇ ਨੂੰ ਬੜ੍ਹਾਵਾ ਦਿੱਤਾ ਹੋਵੇ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਔਰ ਜੇ ਚਰਨਜੀਤ ਚੰਨੀ ਦੀ ਗੱਲ ਕਰੀਏ ਤੇ ਇਹਦੇ ਤੇ ਕਰਪਸ਼ਨ ਦੇ ਆਰੋਪ ਆ। ਔਰ ਪਿਛਲੇ ਦਿਨੀਂ ਕੀ ਹੋਇਆ, ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ, ਕਿਉਂਕਿ ਇੱਕ ਜਦੋਂ ਸਾਡੇ ਸਮਾਜ ਦੀ ਕਿਸੇ ਬੱਚੀ ਦੇ ਨਾਲ ਇਹਨੇ ਗਲਤ ਤਰੀਕੇ ਨਾਲ ਉਹਨੂੰ ਟੱਚ ਕੀਤਾ ਔਰ ਜਦੋਂ ਇਹਦਾ ਵਿਰੋਧ ਹੋਇਆ, ਇੱਥੇ ਨੇੜੇ ਦੇਖਿਆ ਤਾਂ ਬਸਤੀਆਂ ਦੇ ਵਿੱਚ ਲੋਕਾਂ ਨੇ ਇਹਨੂੰ ਮੁਹੱਲੇ 'ਚ ਨਹੀਂ ਵੜਨ ਦਿੱਤਾ, ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ, ਇਹ ਸਮਝਦਾਰ ਆ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਕਿ ਜਿਹੜਾ ਬੰਦਾ ਸਾਡੀ ਧੀ ਭੈਣ ਦੀ ਰਿਸਪੈਕਟ ਨਹੀਂ ਕਰਦਾ, ਕਦਰ ਨਹੀਂ ਕਰਦਾ, ਉਹਨੂੰ ਅਸੀਂ ਆਪਣੇ ਘਰ 'ਚ ਵੀ ਨਹੀਂ ਵਾੜਦੇ, ਤੇ ਅਸੀਂ ਇਹਨੂੰ ਫਿਰ ਜਲੰਧਰ 'ਚ ਕਿੱਦਾਂ ਵਾੜ ਲਾਂਗੇ? ਕਿਉਂਕਿ ਜਿਹੜੇ ਬੰਦੇ ਦਾ ਕਰੈਕਟਰ ਇਦਾਂ ਦਾ ਹੋਵੇ, ਕਿਉਂਕਿ ਇਹਦੇ ਤੇ ਪਹਿਲਾਂ ਵੀ ਇੱਕ ਐਲੀਗੇਸ਼ਨ ਲੱਗਾ ਕਿ ਇੱਕ ਆਈਏਐਸ ਆਫੀਸਰ ਨੂੰ ਇਹ ਗਲਤ ਮੈਸੇਜ ਕਰਦਾ ਸੀ, ਔਰ ਜਦੋਂ ਉਹਦਾ ਵਿਰੋਧ ਹੋਇਆ, ਫਿਰ ਇਹਨੇ ਮਾਫੀ ਵੀ ਮੰਗੀ, ਤਾਂ ਫਿਰ ਇਹ ਕਹਿਤਾ ਇਹ ਤਾਂ ਮੇਰੀ ਭੈਣ ਆ, ਕਿਉਂਕਿ ਇਹ ਪਹਿਲਾਂ ਗਲਤ ਹਰਕਤ ਕਰਦਾ, ਫਿਰ ਉਹਨੂੰ ਭੈਣ ਬਣਾ ਲੈਂਦਾ। ਸੋ ਮੇਰੀ ਤਾਂ ਤੁਹਾਨੂੰ ਇਹੋ ਹੀ ਬੇਨਤੀ ਆ, ਇਦਾਂ ਦੇ ਜਿਹੜੇ ਠੱਗ ਹੈਗੇ ਇਹਨਾਂ ਨੂੰ ਭਜਾ ਲਈਏ, ਕਿਉਂਕਿ ਦੇਖੋ ਬੰਦੇ ਤੇ ਲੱਖ ਜਿਹੜੇ ਹੋਣ ਐਲੀਗੇਸ਼ਨ ਹੋਣ, ਪਰ ਬੰਦਾ ਕਰੈਕਟਰ ਦਾ ਜਿਹੜਾ ਸਹੀ ਹੋਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਪਿੰਡ ਨਗਰ ਦੇ ਵਿੱਚ ਦੇਖਦੇ ਹਾਂ ਕਿ ਜਿਹੜਾ ਬੰਦਾ ਕਰੈਕਟਰ ਤੌਰ ਤੇ ਠੀਕ ਨਹੀਂ, ਉਹਨੂੰ ਅਸੀਂ ਆਪਣੇ ਦਰਵਾਜ਼ੇ ਤੋਂ ਅੰਦਰ ਨਹੀਂ ਵਾੜਦੇ, ਉਹਨਾਂ ਦਰਵਾਜ਼ੇ 'ਚ ਖੜਾ ਰੱਖ ਕੇ ਬਾਹਰੋਂ ਬਾਹਰ ਮੋੜ ਦਿੰਦੇ ਹਾਂ। ਪਰ ਇਹ ਗੱਲ ਤਾਂ ਹੁਣ ਆਪਾਂ ਪਾਰਲੀਮੈਂਟ ਭੇਜਣ ਦੀ ਗੱਲ ਕਰਦੇ ਹਾਂ, ਕਿਉਂਕਿ ਪਿਛਲੇ ਦਿਨੀਂ ਵੀ ਜਦੋਂ ਇਹ ਜਲੰਧਰ ਦੇ ਵਿੱਚ ਆਇਆ, ਕਿਉਂਕਿ ਜਿਹੜਾ ਹਰ ਇੱਕ ਇਨਸਾਨ ਹੁੰਦਾ ਉਹ ਆਪਣੀ ਆਦਤ ਤੋਂ ਮਜਬੂਰ ਹੁੰਦਾ, ਕਿਉਂਕਿ ਬੰਦਾ ਕਦੀ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਕਿਉਂਕਿ ਕੁਝ ਸਾਥੀ ਜਿਹੜੇ ਦੱਸਦੇ ਆ ਵੀ ਇਹਨੂੰ ਮਿੰਟ ਮਿੰਟ ਤੇ ਸਮਝਾਉਂਦੇ ਆ ਵੀ ਏਦਾਂ ਨਾ ਕਰਦੀਂ, ਏਦਾਂ ਨਾ ਕਰਦੀਂ, ਇਹਨੂੰ ਫੜ ਕੇ ਰੱਖਣਾ ਪੈਂਦਾ, ਕਿਉਂਕਿ ਜਿਸ ਬੰਦੇ ਦਾ ਆਪਣੇ ਆਪ ਤੇ ਕੰਟਰੋਲ ਹੀ ਹੈ ਨਹੀਂ ਤੇ ਉਹ ਕੀ ਤੁਹਾਡੀ ਆਵਾਜ਼ ਬਣੂਗਾ? ਔਰ ਪਿਛਲੇ ਦਿਨੀਂ ਵੀ ਜਦੋਂ ਤੁਸੀਂ ਦੇਖਿਆ ਹੋਣਾ ਕਚਹਿਰੀਆਂ ਦੇ ਵਿੱਚ ਇੱਕ ਬਹੁਤ ਹੀ ਸਤਿਕਾਰਯੋਗ ਬੀਬੀ ਜਿਹੜੇ ਸਾਡੇ, ਔਰ ਉਹਨਾਂ ਨੇ ਕਿਸ ਤਰੀਕੇ ਨੇ ਫੇਸ ਤੇ ਹੱਥ ਲਾਇਆ। ਕਿਹੜਾ ਇੱਜ਼ਤਦਾਰ ਬੰਦਾ ਕਿਸੇ ਦੀ ਧੀ ਭੈਣ ਤੇ ਇਦਾਂ ਫੇਸ ਤੇ ਹੱਥ ਲਾਉਂਦਾ? ਸੋ ਇਸ ਕਰਕੇ ਹੁਣ ਜਿਹੜਾ ਸਮਾਂ ਹੈਗਾ, ਆਪਾਂ ਬਚ ਜਾਈਏ ਚੰਨੀ ਚੁੰਨੀ ਵਾਲੀ ਗੱਲ ਤੋਂ। ਇਹ ਬੰਦਾ ਜਿਹੜਾ ਘਰ 'ਚ ਵਾੜਨ ਯੋਗ ਨਹੀਂ ਹੈਗਾ ਤੇ ਅਸੀਂ ਇਹਨੂੰ ਭਜਾ ਦਈਏ, ਕਿਉਂਕਿ ਇਹ ਉੱਥੇ ਆਪਣੇ ਹਲਕੇ ਦੇ ਵਿੱਚ ਹੀ ਠੀਕ ਆ, ਕਿਉਂਕਿ ਹਲਕੇ ਦੇ ਲੋਕਾਂ ਨੇ ਵੀ ਇਹਨੂੰ ਨਕਾਰਿਆ ਹੋਇਆ। ਮੈਨੂੰ ਲੱਗਦਾ ਆਪਾਂ ਇਦਾਂ ਦੇ ਹਾਲਾਤ ਬਣ ਦਈਏ, ਆਪਣੇ ਹਲਕਾ ਕੀ ਪੰਜਾਬ ਹੀ ਛੱਡ ਦੇਵੇ, ਕਿਉਂਕਿ ਪੰਜਾਬ ਦੇ ਲੋਕ, ਜਲੰਧਰ ਦੇ ਲੋਕ ਇਹਨੂੰ ਚੰਗੀ ਤਰ੍ਹਾਂ ਜਾਣ ਗਏ ਆ। ਸਾਡੇ ਕੋਲ ਹੁਣ ਇਸ ਸਮੇਂ ਮੌਕਾ ਆ, ਕਿਉਂਕਿ ਸਾਡੇ ਵਧੀਆ ਸਾਨੂੰ ਜਿਹੜੇ ਕੈਂਡੀਡੇਟ ਮਿਲੇ ਆ, ਆਮ ਆਦਮੀ ਪਾਰਟੀ ਨੇ ਜਿਹੜੇ ਕੈਂਡੀਡੇਟ ਸਾਨੂੰ ਦਿੱਤੇ ਆ, ਬੜੇ ਐਕਟਿਵ, ਹੋਣਹਾਰ ਔਰ ਲੰਮਾ ਸਮਾਂ ਸੰਘਰਸ਼ ਕਰਨ ਵਾਲੇ ਔਰ ਜਿਨ੍ਹਾਂ ਨੂੰ ਨੌਲੇਜ ਆ ਤੇ ਵੀ ਵਿਧਾਨ ਸਭਾ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਮੁੱਦੇ ਉਠਾਏ ਔਰ ਜਿਹੜੀ ਆਦਮਪੁਰ ਦੀ ਜਿਹੜੀ ਡਿਵੈਲਪਮੈਂਟ ਹੈ, ਇਸ ਚੀਜ਼ ਦੀ ਗਵਾਹ ਆ। ਸੋ ਇਸ ਵਾਰ ਸਾਡੇ ਕੋਲ ਮੌਕਾ ਕਿ ਸਾਨੂੰ ਵਧੀਆ ਕੈਂਡੀਡੇਟ ਮਿਲੇ ਆ ਤੇ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਭੇਜੀਏ, ਕਿਉਂਕਿ ਅਸੀਂ ਵੀ ਬੜਾ ਸਮਾਜ ਦੇ ਲਈ ਕੰਮ ਕੀਤਾ, ਬੜੀ ਮਿਹਨਤ ਕੀਤੀ, ਪਰਚੇ ਵੀ ਝੱਲੇ, ਪਰ ਅੱਜ ਤੁਹਾਡੇ ਕੋਲ ਬੇਨਤੀ ਕਰਨ ਆਏ ਆ ਵੀ ਅਸੀਂ ਕੁਝ ਨਹੀਂ ਮੰਗਦੇ ਕਿ ਅਸੀਂ ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜ ਦਈਏ ਤੇ ਸਾਨੂੰ ਪਤਾ ਵੀ ਸਾਨੂੰ ਵੀ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਸਾਨੂੰ ਕੁਝ ਨਹੀਂ ਕਰਨ ਦੀ ਲੋੜ ਪੈਣੀ। ਜਿਹੜੇ ਕੰਮ ਆ ਸਮਾਜ ਦੇ, ਉਹ ਪਵਨ ਕੁਮਾਰ ਟੀਨੂ ਜੀ ਨੇ ਆਪੇ ਕਰਾ ਲੈਣੇ ਆ। ਸੋ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਰਜਾ ਲੈਣਾ। ਜੈ ਭੀਮ, ਜੈ ਭਾਰਤ।